ਤੁਹਾਨੂੰ ਗਿਣਤੀ ਦੇ ਪਹਿਲੇ ਦਸ ਅੰਕ ਆਉਂਦੇ ਆ? ਆਉਂਦੇ ਆ, ਜਿਨ੍ਹਾਂ ਨੂੰ ਆਪਾਂ ਵਧਾ ਵਧਾ ਕੇ ਅੱਗੇ ਗਿਣਤੀ ਸਿੱਖ ਸਕਦੇ ਆ, ਹਨਾ? ਗਿਣਤੀ ਦੇ ਪਹਿਲੇ ਦਸ ਅੱਖਰ ਹੁੰਦੇ ਆ ਜਿਨ੍ਹਾਂ ਤੋਂ ਆਪਾਂ ਗਿਣਤੀ ਨੂੰ ਅੱਗੇ ਅੱਗੇ ਵਧਾ ਸਕਦੇ ਆ। ਤੁਹਾਨੂੰ ਪਤਾ ਹੈ, ਹਨਾ? ਉਹਨਾਂ ਨੂੰ ਹੀ ਅੱਗੇ ਅੱਗੇ ਆਪਾਂ ਜੋੜ ਕੇ ਗਿਣਤੀ ਨੂੰ ਵਧਾ ਕੇ ਅੱਗੇ ਬੋਲਦੇ ਆ, ਹਨਾ? ਪਤਾ ਤੁਹਾਨੂੰ? ਹਾਂਜੀ, ਉਹ ਅੰਕ ਕਿਹੜੇ ਆ? Zero, one, two, three, four, five, six, seven, eight, nine। ਹਾਂਜੀ, ਇਹ ਅੱਖਰ ਹੈ ਦਸ। ਹਾਂਜੀ, ਹੁਣ ਆਪਾਂ ਸਿੱਖਾਂਗੇ ਆਪਾਂ ਗਿਣਤੀ ਨੂੰ ਕਿਵੇਂ ਲਿਖਣਾ ਹੈ। ਹਾਂਜੀ, ਦਸ ਤੱਕ ਗਿਣਤੀ ਆਉਂਦੀ ਹੈ ਸਾਰਿਆਂ ਨੂੰ? ਦਸ ਤੋਂ ਅੱਗੇ ਕਰਾਂਗੇ ਆਪਾਂ। ਇੱਕ ਤੇ ਇੱਕ ਗਿਆਰਾਂ। ਜੇ ਆਪਾਂ ਪਿੱਛੋਂ ਇੱਕ ਹਟਾ ਦਈਏ ਤੇ ਦੋ ਲਾ ਦਈਏ, ਬਾਰਾਂ। ਤੇ ਇੱਥੇ ਜੇ ਆਪਾਂ ਤਿੰਨ ਲਗਾ ਦਈਏ,
ਤੇਰਾਂ,
ਤੇਰਾਂ। ਵੈਰੀ ਗੁੱਡ, ਸਾਰੇ ਬੋਲੋ। ਜੇ ਚਾਰ ਲਗਾ ਦਈਏ ਇੱਥੇ, ਚੌਦਾਂ,
ਚੌਦਾਂ, ਪੰਦਰਾਂ,
ਪੰਦਰਾਂ। ਹਾਂਜੀ, ਅੱਗੇ
ਸੋਲਾਂ,
ਸੋਲਾਂ। ਨੈਕਸਟ
ਸਤਾਰਾਂ,
ਸਤਾਰਾਂ। ਨੈਕਸਟ ਅਠਾਰਾਂ।
ਅਠਾਰਾਂ,
ਨੈਕਸਟ
ਉੱਨੀ,
ਉੱਨੀ। ਹਾਂਜੀ, ਬਹੁਤ ਵਧੀਆ। ਹੁਣ ਉੱਨੀ ਤੋਂ ਅੱਗੇ ਕੀ ਆਏਗਾ? ਵੀਹ ਆਏਗਾ।
ਵੀਹ।
ਇਹਦੇ ਲਈ ਆਪਾਂ ਨੂੰ
ਮੈਡਮ ਜੀ, ਦੋ ਜ਼ੀਰੋ,
ਦੋ ਜ਼ੀਰੋ। ਹਾਂਜੀ, ਬਹੁਤ ਵਧੀਆ, ਵੈਰੀ ਗੁੱਡ। ਦੋ ਜ਼ੀਰੋ। ਇਹ ਕੀ ਬਣ ਗਿਆ?
ਦੋ ਜ਼ੀਰੋ ਤੀਹ, ਵੀਹ,
ਦੋ ਜ਼ੀਰੋ ਵੀਹ। ਹਾਂਜੀ, ਵੈਰੀ ਗੁੱਡ। ਨੈਕਸਟ ਏਦਾਂ ਹੀ ਆਪਾਂ ਗਿਣਤੀ ਨੂੰ ਵਧਾਈ ਚੱਲਦੇ ਹਾਂ। ਫਿਰ ਕੀ ਹੋ ਗਿਆ?
ਇੱਕੀ,
ਇੱਕੀ। ਅੱਗੇ ਬਾਈ।
ਬਾਈ,
ਹਾਂਜੀ, ਅੱਗੇ
ਤੇਈ,
ਤੇਈ।
ਚੌਵੀ,
ਹਾਂਜੀ, ਚੌਵੀ,
ਪੱਚੀ,
ਪੱਚੀ। ਹਾਂਜੀ ਬੱਚਿਓ, ਗਿਣਤੀ ਆਉਂਦੀ ਹੈ ਨਾ ਤੁਹਾਨੂੰ?
ਛੱਬੀ, ਸਤਾਈ।
ਹਾਂਜੀ, ਆਪਾਂ ਏਦਾਂ ਹੀ ਗਿਣਤੀ ਨੂੰ ਅੱਗੇ ਅੱਗੇ ਵਧਾਈ ਚੱਲਾਂਗੇ। ਐਵੇਂ ਆਪਾਂ ਸੌ ਤੱਕ, ਦੋ ਸੌ ਤੱਕ, ਹਨਾ, ਗਿਣਤੀ ਨੂੰ ਸਿੱਖ ਜਾਵਾਂਗੇ।